ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੀਰਤਪੁਰ ਸਾਹਿਬ ਰਾਤੀ ਰੁਕੇ ਸੀ। ਤੇ ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬਾਕੀ ਲਾਈਕ ਕਮੈਂਟ ਸ਼ੇਅਰ ਕਰ ਦਿਓ। ਪਿਛਲਾ ਵਲੋਗ ਅੱਜ ਉਹ ਕਰ ਦਾਂਗੇ ਅਪਡੇਟ। ਤੇ ਹੁਣ ਜਾਂਦੇ ਆ ਇਸ਼ਨਾਨ ਕਰਨ, ਗੁਰਦੁਆਰੇ ਮੱਥਾ ਬਾਅਦ ਚ ਟੇਕਦੇ ਆ। ਬਹੁਤ ਸਵੇਰੇ ਸਵੇਰੇ ਸੰਗਤ ਇਸ਼ਨਾਨ ਕਰਦੇ ਪਏ ਲੋਕ। ਦੇਖੋ ਕੀਰਤਪੁਰ ਸਾਹਿਬ ਸੰਗਤ ਇਸ਼ਨਾਨ ਕਰਦੀ ਪਈ ਹੈ। ਦੇਖੋ ਕੀਰਤਪੁਰ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਦਰਸ਼ਨ ਕਰ ਲਏ ਜੇ ਤੇ ਚਾਹ ਪਾਣੀ ਵੀ ਛਕ ਲਿਆ ਵਾ। ਤੇ ਵੇਖੋ ਸੰਗਤ ਆਉਣ ਜਾਣ ਡਈ ਆ। ਤੇ ਹੁਣ ਵੇਖੋ ਕਿੱਥੇ ਜਾਂਦੇ ਆ, ਕਿਹੜੇ ਗੁਰਦੁਆਰੇ ਸਾਹਿਬ।
ਆ ਗਏ, ਕਿੱਧਰ ਗਏ?
ਓਏ ਡੰਗ ਤਾਂ ਨਹੀਂ ਮਾਰਦਾ ਇਹ?
ਆਪਣਾ ਹੀ ਆ ਬੱਚਾ ਆਪਣਾ, ਪਾਲਿਆ ਆਪਣਾ।
ਹੈਂ, ਪਾਲਿਆ ਵਾ ਉੱਥੋਂ ਘਰੋਂ ਲੈ ਕੇ ਆਏ ਸੀ ਪਿੰਡੋਂ, ਇੱਥੇ ਛੱਡ ਜੀਏ ਉਹਨਾਂ ਦੇ ਫੜ ਕਿ। ਬਾਬਾ ਕਿੰਨੇ ਕੁ ਚਿਰਾਂ ਦਾ ਇਹ?
ਇਹ ਸੱਤ ਸਾਲ ਦਾ ਹੋ ਗਿਆ, ਸੱਤ ਸਾਲ।
ਸੱਤ ਸਾਲ ਦਾ।
ਸੱਤ ਸਾਲ ਦਾ। ਮਤਲਬ ਹਰ ਸਾਲ ਇੱਥੇ ਲਾਉਂਦੇ ਜੇ?
ਕੀ ਖਾਂਦਾ ਕੀ ਉਹਦਾ?
ਮਾਸਾਧਾਰੀ ਆਣੇ, ਮਾਸੇ ਖਾਣੇ ਨੇ, ਮਾਸਾਧਾਰੀ ਵੀ।
ਮਾਸ ਖਾਂਦਾ। ਕੀ ਖਵਾਉਂਦੇ ਹੁੰਦੇ?
ਅਸੀਂ ਆ ਮੁਰਗਾ।
ਮੁਰਗਾ ਖਵਾਉਂਦੇ ਨੂੰ।
ਅੱਛਾ। ਨਹੀਂ ਇਹ ਕਿੰਨਾ, ਇਹ ਹਰ ਸਾਲ ਆਉਂਦੇ ਹੁੰਦੇ ਇੱਥੇ ਲੈ ਕੇ?
ਹਰ ਸਾਲ ਇੱਥੇ
ਹਰ ਸਾਲ ਇੱਥੇ ਪੱਕਾ ਡੇਰਾ ਹੁੰਦਾ ਬਾਬੇ ਦਾ।
ਠੀਕ ਆ,
ਬਾਬੇ ਬਾਲੰਗੜ ਦਾ ਗੁਰੂ ਪਾ ਸਾਰੇ ਅਸੀਂ ਆ ਮੇਲੇ ਆ, ਸਾਰੇ ਘੁੰਮੀਦਾ।
ਨਹੀਂ, ਮੈਂ ਇੱਥੇ ਇੱਕ ਵਾਰੀ ਪਹਿਲੋਂ ਖਿਚਾ ਕੇ ਗਿਆ ਸੀ ਫੋਟੋ।
ਠੀਕ ਠੀਕ ਆ।
ਤੂੰ ਵੀ ਲਾ ਫੋਨ।
ਹਾਂ,
ਐਨਕਾਂ ਨੀ ਲਾਉਣੀ ਤੰਬੂ।
ਪਹਾੜ ਕਰੋ ਚੈੱਕ।
ਵਾਹ, ਤੂੰ ਸਾਨੂੰ ਵੇਖਿਆ ਭੈਣ ਹੈਗਾ ਸਾਨੂੰ ਮਾਂ ਨਹੀਂ ਕੀਤਾ।
ਪਹਾੜ ਚ ਸੰਗਤ।
ਕਰੋ ਚੈੱਕ ਵਿਊ ਪਹਾੜਾਂ ਦਾ।
ਝੰਡੇ ਨੇ ਬੜਾ ਤੰਗ ਕੀਤਾ ਯਾਰ।
ਝੰਡਾ ਯਾਰ ਸਹੀ ਕਰਦੇ ਖੋਲ ਕੇ ਕੋਈ ਫਿਰ ਲਾੜ ਕੇ ਬ੍ਰਿਜ ਵੇਖੋ। ਆ ਬਾਬਾ ਗੁਰਦਿੱਤਾ ਜੀ ਗੁਰਦੁਆਰੇ ਤੋਂ ਬਾਅਦ ਆਏ ਆ, ਸ਼ਾਇਦ ਜਗ੍ਹਾ ਆ ਦਰਗਾਹ। ਇਹ ਆ ਦਰਗਾਹ ਬਾਬਾ ਬੁੱਢੇ ਸ਼ਾਹ ਜੀ। ਬ੍ਰਿਜ ਕਰੋ ਚੈੱਕ। ਤੇ ਬੈਠੇ ਆ ਨਹਿਰ ਕਿਨਾਰੇ, ਸਾਹ ਸੂਹ ਦੇ ਲੈਣ ਮੁੰਡੇ। ਬੱਬੂ ਕਾਈਸਨ ਹੈ ਆ ਚਾਰਜਰ ਲਾਉਣੇ ਆ। ਉਹ ਇੱਧਰ ਬੂਜਰ ਆ ਕੇ
ਦੁਬਾਰਾ ਲਾ ਇਹਨਾਂ ਨੂੰ।
ਗੁਰਦੁਆਰੇ ਟਿੱਬੀ ਸਾਹਿਬ ਆ ਗਏ ਜੇ, ਹੁਣ ਉੱਥੇ ਰਹੇ ਆ, ਮੱਥਾ ਟੇਕਣ ਜਾਂਦੇ ਆ। ਵੇਖੋ ਚੌਥੇ ਗੁਰਦੁਆਰੇ ਸਾਹਿਬ ਆਏ ਜੇ।
ਹੋਰ ਕੋਈ ਆ ਆ ਯਾਰ ਬੈਠੇ ਆ ਉਰਲੇ ਬੰਨੇ ਬੈਠੇ ਮੁੰਡੇ ਦੇ ਸਾਲਾ ਉਹ ਤੇਰੀ ਭੈਣ ਚੋਦ ਪ੍ਰਭ ਤੇਰਾ ਸਾਲਾ ਇੱਕ ਅੱਧਾ ਹੀ ਥੱਲੇ। ਕਿਹੜੀ ਕੰਪਨੀ ਕਿਹੜੀ ਹੈ? ਉਹ ਇੰਗਲੈਂਡ ਦੀ, ਉਹ ਲਿਖਿਆ ਓਏ ਪਾਰਟੀ, ਉਹ ਵੀ ਲਿਖਿਆ
ਇੰਗਲੈਂਡੋਂ ਆਈ ਇੱਥੇ, ਪੰਜਾਬ ਨੰਬਰ ਆ ਨਾ। ਆਪਣੇ ਗੁਰਦੁਆਰੇ ਅੰਦਰ। ਹਾਂ, ਟਿੱਬੀ ਸਾਹਿਬ ਦੀ ਪਾਰਕ ਗੁਰਦੁਆਰੇ ਸਾਹਿਬ ਦੀ।
ਚਲੋ ਸਾਹਿਬ ਪਹੁੰਚ ਚੁੱਕੇ ਨੇ ਸਾਡੇ ਝੂੜੀ।
ਹਾਂਜੀ, ਆ ਬੈਠਾ ਭਾਜੀ ਆਪਣਾ ਅਨਮੋ ਅਨਮੋਲ ਵੀਰ ਜੀ।
ਉਹਨੂੰ ਸਾਲੇ ਦੀ ਦੋ ਲੱਗੀਆਂ ਵਾ।
ਉਹ ਕਾਪੀ ਤੇ ਕਰ ਲਓ ਨੋਟ। ਹੈਂ ਲੱਗੇ ਜੀ ਵਾਪਸੀ ਕਰਨ ਟਿੱਬਾ ਸਾਹਿਬ ਗੁਰਦੁਆਰੇ ਤੋਂ,
ਟਿੱਬੀ ਸਾਹਿਬ।
ਟਿੱਬੀ ਸਾਹਿਬ ਸੱਚ। ਪਹਿਲੀ ਵਾਰ ਆਏ, ਨਾ ਚੇਤਾ ਹੀ ਨਹੀਂ। ਵੇਖੋ ਕਿੰਨਾ ਸੋਹਣਾ ਵਿਊ ਆ।
ਉਹ ਵੀਡੀਓ ਅੰਮਾ ਵੀਡੀਓ ਬਣਾ ਦੇ ਯਾਰ।
ਵੀਡੀਓ ਤੇ ਚੱਲ ਵੀਡੀਓ ਹੀ ਬਣਾਉਣੀ ਆ ਹੁਣ।
ਹੋਈ ਅੱਗ ਲੱਗ
ਚਲੋ ਫੇਰ ਤੁਹਾਨੂੰ ਲੈਣ ਆਏ ਵਾਪਸ।
ਕੀ ਆ ਦਾਗ ਲਾਵਾਂ?
ਚਲੋ ਚੱਲੀਏ ਗੁਰਦੁਆਰੇ ਹੋਰ ਵੀ ਘੁੰਮਣੇ ਆ।
ਬੜਾ
ਹੁਣ ਜਾਂਦੇ ਆ ਜੀ ਵਾਪਸ। ਤੇ ਫੋਟੋਆਂ ਗੁਰਦੁਆਰਾ ਜੀ ਆ ਦਰਿਆ ਆਪਣਾ। ਕਰੋ ਚੈੱਕ ਲੋਕੇਸ਼ਨ ਕਿੰਨੀ ਸੋਹਣੀ ਲੱਗਦਾ।
ਫੋਟੋ ਚੋਂ ਲੈ ਲੈ।